ਆਜੋ ਫੋਟੋ ਖਿੱਚੀਏ ਓਏ, ਸਾਰੇ ਖਲੋ ਜਾ ਆਇਆ ਪਿੰਦੇ।
ਬੀਜੀ ਬੀਜੀ ਬੀਜੀ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ।
ਵਾਹਿਗੁਰੂ ਸਤਿਨਾਮ
ਅਮਨ, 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 ਥੋੜੇ ਪਿੱਛੇ।
ਸਤਿਨਾਮ।
ਥੋੜਾ ਜਿਹਾ।
ਵਾਹਿਗੁਰੂ ਸਤਿਨਾਮ
ਵਾਹਿਗੁਰੂ। ਬੋਲੇ ਸੋ ਨਿਹਾਲ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਧੰਨ ਸੋ ਕਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਕਰੈ ਕੋ ਮੇਰੀ। ਤੁਮ ਧਨ ਧਨੀ ਉਦਾਰ ਤਿਆਗੀ। ਤੁਮ ਮਿਹਰਬਾਨ ਦਾਸ ਹਮ ਦੀਨਾ। ਕਹਿ ਕਬੀਰ ਤੁਮ ਸਮਰੱਥ ਦਾਤੇ।
ਨਾਮ ਧਿਆਈ ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫੇਰ ਡੋਲਤ ਕਤਹੂ ਨਾਹੀ। ਪਾਵਨ ਅੰਗ ਛੇ ਸੌ ਉਨੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਗਹੋ ਤੁਹਾਰੋ ਦਵਾਰ, ਬਾਹ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਕੀ, ਨੂਰ ਅਰਸੋਂ ਪੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀ। ਸੱਜਣ ਸੱਚਾ ਪਾਤਸ਼ਾਹ ਆਖੀ ਹੈ, ਦਰਗਹ ਪਾਵਹਿ ਸਾਚੀ ਮਾਣੋ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੇ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਤਨ ਮਨ ਹੋਏ ਨਿਹਾਲ। ਜਹਾ ਗੁਰ ਦੇਖਾ ਸਾਹਮਣੇ।
ਭਾਰਤ ਦੇਤ ਨਾ ਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀਓ। ਕਿਰਤ ਕਰਮ ਕੇ ਵਿਛੋੜੇ, ਕਰ ਕਿਰਪਾ ਮਿਲਹੁ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆ, ਉਸਤਤ ਕਰੇ ਜਹਾਨ। ਅਠ ਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਣ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਢੀ ਹੈ, ਜਿਨ ਪੂਰਾ ਗੁਰ ਮਿਹਰਬਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਢੀ ਹੈ, ਜਿਨ ਪੂਰਾ ਗੁਰ ਮਿਹਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਨਾ ਦਾ ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਫਿਰ ਡੋਲਤ ਕਤਹੂ ਨਾਹੀ। ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਹਰ ਸਰਬ ਨਿਰੰਤਰ ਜਾਣਿਆ। ਰਹਾਉ ਸਭ ਜੀ ਤੇਰੇ। ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦਾ ਅੰਮ੍ਰਿਤ ਪਾਣ ਕਰਦਿਆਂ ਹੋਇਆਂ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏ, ਐਸੇ ਪ੍ਰਣ ਜਿਨ੍ਹਾਂ ਨੇ ਕੀਤੇ ਸਨ, ਤੇ ਜਿਸ ਵੇਲੇ ਸਬੱਬ ਬਣਿਆ ਤੇ ਉਹ ਬੇਦਾਵਾ ਦੇ ਆਪ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨਾ, ਆਪ ਜੀ ਦੀਆਂ ਸੇਵਾਵਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਲੇਖੇ ਦੇ ਵਿੱਚ ਲਾਉਣ।
ਕਰੋ ਨਮਸਕਾਰ ਜੀ, ਕਰੋ।
ਸਮੁੱਚੇ ਪ੍ਰਬੰਧ ਵੱਲੋਂ ਆਪ ਸਮੂਹ ਸੰਗਤਾਂ ਦੀਆਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ ਜੀ, ਤੇ ਬੇਨਤੀ ਹੈ ਸੰਗਤਾਂ ਨੇ।
ਸਦਾ ਸਦਾ ਗੋਬਿੰਦ, ਸਦਾ ਸਦਾ ਗੋਬਿੰਦ, ਹੋਇਆ ਹਉਮੈ ਸੁਰਤ ਨਿਸਾਰ, ਹੋਇਆ ਹਉਮੈ ਸੁਰਤ।
ਸਦਾ
ਸਦਾ ਬਸੰਤ, ਪੜ ਪੜ ਚਿਤ ਸਮਾਜ ਸੋਏ। ਸ਼ਾਖਾ ਹਰੀ ਕਰਮ ਪੁੰਨ ਫਲ ਧਿਆਨ। ਕਰਮ ਪੁੰਨ ਫਲ ਧਿਆਨ। ਪਤ ਪ੍ਰਾਪਤ ਸ਼ਾਮ ਕਢੀ।
ਹਰ ਕਾ ਨਾਮ ਧਿਆਏ ਆਵਣਾ ਏਕ
ਵੀਰੇ ਬਾਈ, ਕੀ ਨਾਮ ਹੈ?
ਗੁਰਮੀਤ ਸਿੰਘ।
ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ ਪਹੁੰਚੇ ਹੋ, ਨਤਮਸਤਕ ਹੋਏ ਹੋ ਦਰਬਾਰ ਸਾਹਿਬ ਵਿਖੇ, ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਕਿਵੇਂ ਲੱਗਾ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਕੀ ਕਹਿਣਾ ਚਾਹੋਗੇ?
ਬਹੁਤ ਸੁੱਖ ਸ਼ਾਂਤੀ ਮਿਲਦੀ ਹੈ ਜੀ।
ਸੰਗਤ ਬਹੁਤ ਵੱਡੀ ਗਿਣਤੀ ਵਿੱਚ ਆ ਰਹੀ ਹੈ, ਸੰਗਤਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ, ਸਭ ਸੰਗਤ ਦਾ ਧੰਨਵਾਦ ਜੀ, ਬਹੁਤ ਦੂਰੋਂ ਦੂਰੋਂ ਆ ਰਹੇ।
ਪ੍ਰੀਤ ਸਿੰਘ ਜੀ, ਮੁਕਤਸਰ ਤੋਂ ਰਹਿਣ ਵਾਲਾ। ਇੱਥੇ ਟੁੱਟੀ ਸਿੰਘ ਗੁਰਦੁਆਰੇ ਆਪਾਂ ਜੀ ਇਸ਼ਨਾਨ ਕਰਨ ਆਏ ਹਾਂ। ਬਹੁਤ ਵਧੀਆ ਹੋਇਆ ਇਸ਼ਨਾਨ ਕਰਕੇ ਜੀ। ਤੇ ਇੱਥੇ ਗੁਰੂ ਸਾਹਿਬ ਜੀ ਗੁਰੂ ਆਏ ਸੀ ਇੱਥੇ ਜੀ। ਬਹੁਤ ਵਧੀਆ ਲੱਗਿਆ ਇਸ਼ਨਾਨ ਕਰਕੇ।
ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚ ਰਹੇ ਆ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਵੀ ਕਰ ਰਹੇ ਨੇ।
ਹਾਂਜੀ, ਬ- ਬਹੁਤ ਵਧੀਆ ਗੱਲ ਹੈ ਜੀ।
ਕੀ ਕਹਿਣਾ ਚਾਹੋਗੇ ਵੱਡੀ ਗਿਣਤੀ
ਮੈਂ ਕਹਿੰਦਾ ਉੱਠ ਕੇ ਵਧੀਆ ਇਸ਼ਨਾਨ ਕਰੋ ਜੀ, ਗੁਰੂ ਸਾਹਿਬ ਦੇ ਲੜ ਲੱਗੋ ਜੀ, ਵਧੀਆ ਗੱਲ ਹੈ ਜੀ। ਬਸ ਜੀ।
ਰਹਿ ਗਏ ਹੈਂ? ਵੀਰ ਜੀ, ਕੀ ਨਾਮ ਹੈ?
ਠੀਕ ਹੈ ਜੀ, ਹਰਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਸ਼੍ਰੀ ਮੁਕਤਸਰ ਸਾਹਿਬ, ਗੋਨਾ ਰੋਡ।
ਠੀਕ ਹੈ, ਦਰਬਾਰ ਸਾਹਿਬ ਪਹੁੰਚੇ ਹੋ, ਟੁੱਟੀ ਗੰਢੀ ਸਾਹਿਬ ਗੁਰੂ ਟੁੱਟੀ ਗੰਢਾ ਅੱਜ ਜਿਹੜਾ ਜਿਹੜਾ ਅਹ, ਸਰੋਵਰ ਦੇ ਵਿੱਚ, ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਕਿਵੇਂ ਲੱਗ ਰਿਹਾ?
ਮੈਂ ਕਹਿੰਦਾ ਬਹੁਤ ਬਹੁਤ ਆਨੰਦ ਆ ਰਿਹਾ ਜੀ। ਆਨੰਦ ਦੇ ਵਿੱਚ ਵਿੱਚ ਪਤਾ ਨਹੀਂ ਕਿੰਨੀਆਂ ਕੁ ਚੁੱਭੀਆਂ ਲਾ ਦਿੱਤੀਆਂ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜਾ ਇਸ ਤਰ੍ਹਾਂ ਜਿਹੜਾ ਉਹ ਦਰਬਾਰ ਸਾਹਿਬ?
ਸੰਗਤ ਨੂੰ ਇਹੀ ਕਹਿਣਾ ਚਾਹਾਂਗੇ ਜੀ, ਮਹਾਰਾਜ ਦੇ ਨਾਲ ਜੁੜੋ, ਮਹਾਰਾਜ ਦੀ ਬਾਣੀ ਪੜ੍ਹੋ, ਮਹਾਰਾਜ ਦੇ ਨਾਲ ਮਹਾਰਾਜ ਦੇ ਚਰਨਾਂ 'ਚ ਆਓ, ਸੀਸ ਝੁਕਾਓ, ਇਸ਼ਨਾਨ ਕਰੋ। ਠੰਡੇ ਪਾਣੀ ਤੋਂ ਨਾ ਡਰੋ, ਇੱਕ ਵਾਰੀ ਠੰਡਾ ਲੱਗਦਾ, ਉਹ ਵੀ ਗੁਰੂ ਮਹਾਰਾਜ ਦੇ ਬੱਚੇ ਜਿਹੜੇ ਠੰਡੇ ਬੁਰਜ 'ਚ ਰਹੇ ਸੀ। ਆਪਾਂ ਇੱਕ ਦਿਨ ਇਸ਼ਨਾਨ ਨਹੀਂ ਕਰ ਸਕਦੇ? ਠੀਕ ਹੈ ਜੀ, ਤੋ ਮੰਨ ਕੇ ਚੱਲੋ ਉਹ ਇੰਨੇ ਦਿਨ ਰਹਿ ਸਕਦੇ, ਆਪਾਂ ਦੋ ਚਾਰ ਚੁੱਭੀਆਂ ਨਹੀਂ ਲਾ ਸਕਦੇ ਠੰਡੇ ਪਾਣੀ 'ਚ। ਉਹ ਵੀ ਕਿਸੇ ਦੇ ਬੱਚੇ ਸੀ।
ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈ ਦਰਬਾਰ ਸਾਹਿਬ ਤੇ ਲੱਖਾਂ ਦੀ ਗਿਣਤੀ ਵਿੱਚ ਸਾਧ ਸੰਗਤ ਜਿਹੜੀ ਆ ਉਹ ਗੁਰੂ ਨਾਲ ਨਤਮਸਤਕ ਹੋ ਰਹੀ ਹੈ ਟੁੱਟੀ ਕੱਢਣ ਲਈ? ਮਾਘ ਦੇ ਮਹੀਨੇ ਦੀ ਸੰਗਰਾਂਦ ਜਿਹੜੀ ਸ਼ੁਰੂ ਹੋਈ ਹੈ, ਪਰ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਜੋ ਇੱਕ ਮਾਘ ਨੂੰ ਚੌਦਾਂ ਜਨਵਰੀ ਨੂੰ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਸਾਲਾਨਾ ਸ਼ਹੀਦੀ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਇੱਕ ਮਾਘ ਨੂੰ ਜੋ ਇਸ਼ਨਾਨ ਦਾ ਦਿਨ, ਸ਼ਹੀਦੀ ਦਿਹਾੜੇ ਦਾ ਦਿਨ, ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਹਰ ਵਰਗ ਦੇ ਲੋਕ ਆ ਕੇ ਸੰਗਤਾਂ ਜੋ ਮੁਕਤ ਸਰੋਵਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਮੁਕਤੀ ਦਾ, ਉਹ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰ ਰਹੀਆਂ ਨੇ। ਤਕਰੀਬਨ ਹੁਣ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਚੁੱਕਾ ਹੈ। ਬਾਰਾਂ ਵਜੇ ਇਸ਼ਨਾਨ ਮੁਕਤ ਸਰੋਵਰ ਦੇ ਵਿੱਚ ਸੰਗਤਾਂ ਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਇਸ਼ਨਾਨ ਕਰਕੇ ਸੰਗਤਾਂ ਵੱਡੀ ਗਿਣਤੀ ਵਿੱਚ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਗੁਰਦੁਆਰਾ ਤੰਬੂ ਸਾਹਿਬ ਵਿਖੇ, ਗੁਰਦੁਆਰਾ ਮਾਤਾ ਭਾਗ ਕੌਰ ਜੀ ਵਿਖੇ ਦਰਸ਼ਨ ਕਰ ਰਹੀਆਂ ਨੇ। ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋ ਰਹੀਆਂ ਨੇ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾਂ ਗੁਰਦੁਆਰਾ ਰਾਮਿਆਣਾ ਸਾਹਿਬ ਵਿਖੇ ਗੁਰੂ ਸਾਹਿਬ ਜੀ ਨੂੰ ਮਿਲ ਕੇ ਜੋ ਬੇਦਾਵਾ ਦਿੱਤਾ ਸੀ, ਉਸ ਬੇਦਾਵੇ ਨੂੰ ਤੁੜਾਉਣ ਵਾਸਤੇ, ਖਿਮਾ ਜਾਚਨਾ ਕਰਨ ਵਾਸਤੇ ਖਿਦਰਾਣੇ ਦੀ ਇਸ ਢਾਬ ਤੇ ਪਹੁੰਚੇ ਸਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਜੋ ਜਥੇਦਾਰ ਭਾਈ ਮਹਾਂ ਸਿੰਘ ਜੀ, ਮਾਤਾ ਭਾਗ ਕੌਰ ਸੀ, ਉਹਨਾਂ ਨੇ ਜੋ ਵਜ਼ੀਰ ਖਾਨ ਫੌਜ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇ ਚੜ੍ਹਾਈ ਕਰਨ ਇੱਥੇ ਆਇਆ ਸੀ, ਤਾਂ ਉਹਨਾਂ ਨੇ ਗੁਰਦੁਆਰਾ ਤੰਬੂ ਸਾਹਿਬ ਦੇ ਸਥਾਨ ਤੇ ਜੋ ਵੱਡੇ ਤੰਬੂ ਲਾਏ ਸਨ, ਝਾੜੀਆਂ ਤੇ ਜੋ ਕੱਪੜੇ ਪਾਏ ਸਨ, ਜੋ ਉਹਨਾਂ ਨੇ ਡਿਫੈਂਸ ਰੱਖਿਆ ਸੀ, ਤੇ ਉਹਨਾਂ ਨੇ ਇਸ ਸਮੇਂ ਇਹ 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 ਕੀਤਾ ਕਿ ਉਸ ਫੌਜ ਨੂੰ ਇੱਥੇ ਹੀ ਰੋਕਿਆ ਜਾਵੇ। ਇਸ ਰਾਣੀ ਰਣ ਭੂਮੀ ਦੇ ਵਿੱਚ ਖਦਰਾਣੇ ਦੀ ਢਾਬ ਤੇ ਉਹਨਾਂ ਸਿੰਘਾਂ ਨੇ ਉਹ ਜੀ ਵਜ਼ੀਰ ਖਾਨ ਦੀ ਫੌਜ ਨੂੰ ਰੋਕਿਆ ਤੇ ਬੜੀ ਦਲੇਰੀ ਦੇ ਨਾਲ ਉਹਨਾਂ ਨੇ ਲੜੇ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜੰਗ ਦੀ ਸਮਾਪਤੀ ਤੋਂ ਬਾਅਦ ਗੁਰਦੁਆਰਾ ਟਿੱਬੀ ਸਾਹਿਬ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਟੇ ਕੀਤਾ ਸੀ, ਪੜਾਅ ਕੀਤਾ ਸੀ, ਜੰਗ ਦੀ ਸਮਾਪਤੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਗੁਰਦੁਆਰਾ ਟਿੱਬੀ ਗੁਰਦੁਆਰਾ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਸਥਾਨ ਤੇ ਜੋ ਖਦਰਾਣੇ ਦੀ ਢਾਬ ਸੀ, ਇਸ ਸਥਾਨ ਤੇ ਪਹੁੰਚਦੇ ਨੇ। ਜੋ ਇਤਿਹਾਸਕ ਵਣ ਹੈ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਉਸ ਵਣ ਦੇ ਨਾਲ ਆਪਣੇ ਘੋੜੇ ਸਬਾਬ ਰੱਖੇ ਅਤੇ ਸ਼ਹੀਦਾਂ ਸਿੰਘਾਂ ਨੂੰ ਤਮਾਮ ਵਰ ਦੇ ਕੇ ਨਵਾਜਿਆ। ਖਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਜੁਝੈ ਸਭੈ ਬੜੋ ਮਰਤਬੋ ਲੀਨ। ਤਮਾਮ ਵਰ ਦੇ ਕੇ ਸਿੰਘਾਂ ਨੂੰ ਨਵਾਜਿਆ। ਇਹ ਮੇਰਾ ਦਸ ਹਜ਼ਾਰ ਹੀ ਹੈ, ਇਹ ਮੇਰਾ ਵੀਹ ਹਜ਼ਾਰ ਹੀ ਹੈ, ਇਹ ਮੇਰਾ ਤੀਹ ਹਜ਼ਾਰ ਹੀ ਹੈ। ਸਾਰੇ ਸਿੰਘਾਂ ਨੂੰ ਤਮਾਮ ਵਰ ਕੇ ਨਵਾਜਿਆ ਤੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਜੋ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸਨ, ਉਹਨਾਂ ਦਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਪਣੇ ਹੱਥੀਂ ਸੰਸਕਾਰ ਕੀਤਾ। ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਕ ਮਾਘ ਨੂੰ ਚੌਦਾਂ ਜਨਵਰੀ ਨੂੰ ਜੋ ਹਰ ਸਾਲ ਹੀ ਵੱਡੀ ਪੱਧਰ ਤੇ ਜੋ ਇਹ ਸ਼ਹੀਦੀ ਚਾਲੀ ਮੁਕਤਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅੱਜ ਮਨਾਇਆ ਜਾ ਰਿਹਾ। ਤਕਰੀਬਨ ਬਾਰਾਂ ਵਜੇ ਇਸ਼ਨਾਨ ਸ਼ੁਰੂ ਹੋ ਗਿਆ ਮੁੱਖ ਸਰੋਵਰ ਦੇ ਵਿੱਚ। ਸਾਰੀਆਂ ਸੰਗਤਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਤੇ ਮੈਂ ਅਪੀਲ ਕਰਦਾ ਸੰਗਤਾਂ ਨੂੰ ਕਿ ਜਿਨ੍ਹਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਤੋਂ ਦੂਰ ਹੋਏ ਨੇ, ਅੰਮ੍ਰਿਤ ਨਹੀਂ ਛਕਿਆ, ਉਹ ਵੀ ਆਪਣੇ ਬਦਾਵੇ ਪੜਵਾ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਅੰਮ੍ਰਿਤਧਾਰੀ ਹੋਵੋ। ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਭੁੱਲ ਗਈਏ, ਪਖੰਡਵਾਦ ਤੋਂ ਦੂਰ ਹੋਈਏ, ਗੁਰੂ ਡੰਮ ਤੋਂ ਦੂਰ ਹੋਈਏ। ਅੱਜ ਦਾ ਜੋ ਸਿੰਘਾਂ ਦਾ ਇਹ ਸੁਨੇਹਾ, ਸਿੰਘਾਂ ਦੀ ਲਸਾਨੀ ਸ਼ਹਾਦਤ, ਇਹ ਆਪ ਸਾਨੂੰ ਪ੍ਰੇਰਨਾ ਦੇ ਰਹੀ ਹੈ ਕਿ ਅਸੀਂ ਸਾਰੇ ਹੀ ਰਝੇਵੇਂ ਛੱਡ ਕੇ ਕੇਵਲ ਤੇ ਕੇਵਲ ਗੁਰੂ ਡੰਮ ਤੋਂ ਦੂਰ ਹੋ ਕੇ, ਪਖੰਡਵਾਦ ਤੋਂ ਦੂਰ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੜ ਲੱਗੀਏ। ਤੇ ਆਓ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸ਼ਹੀਦਾਂ ਸਿੰਘਾਂ ਦੀ ਇਸ ਧਰਤੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਦਰਸ਼ਨ ਕਰਕੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰੀਏ। ਅੰਤ ਵਿੱਚ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜੋ ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਨੇਜਰ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੱਲੋਂ ਹਰ ਪ੍ਰਕਾਰ ਦੇ ਪ੍ਰਬੰਧ ਕੀਤੇ, ਲੰਗਰਾਂ ਦੇ ਕੀਤੇ, ਪ੍ਰਬੰਧ ਦੇ ਕੀਤੇ, ਕੰਟਰੋਲ ਦੇ ਕੀਤੇ ਆ, ਸਾਰੇ ਹੀ ਆਰਾਮ ਦੇ ਨਾਲ, ਬੜੇ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਆ ਕੇ ਦਰਸ਼ਨ ਕਰੀਏ ਤੇ ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਫੋਟੋ ਖਿੱਚ ਕੇ ਓਏ, ਸਾਰੇ ਖਲੋ ਜਾ ਆਇਆ ਪਿੰਦੇ।